Oneindia Punjabi 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਮੈਂ ਇਸ ਵਕਤ ਖੜਾ ਘੋਨੇਵਾਲ ਦੇ ਵਿੱਚ। ਮੈਂ ਤੁਹਾਨੂੰ ਉਹ ਤਸਵੀਰਾਂ ਦਿਖਾਉਣਾ ਚਾਹੁੰਦਾ ਜਿੱਥੇ ਮਾਝੇ ਦੇ ਵਿੱਚ ਜਦੋਂ ਹੜ੍ਹ ਆਇਆ ਤੇ ਕਿਉਂ ਆਇਆ, ਕਿੰਨਾ ਕਾਰਨਾਂ ਕਰਕੇ ਆਇਆ, ਕਿਹੜੇ ਬੰਨ ਸੀ ਜਿਹੜੇ ਟੁੱਟੇ। ਮੈਂ ਉਸ ਵਕਤ ਘੋਨੇਵਾਲ ਦੇ ਧੁੱਸੀ ਬੰਨ ਦੇ ਉੱਤੇ ਖੜਾ ਵਾਂ। ਮੈਂ ਤੁਹਾਨੂੰ ਕੁਝ ਤਸਵੀਰਾਂ ਦਿਖਾਉਂਦਾ। ਪਹਿਲਾਂ ਸੇਵਾ ਚੱਲਦੀ ਹੈ, ਸੇਵਾ ਦੀਆਂ ਤਸਵੀਰਾਂ ਦਿਖਾ ਰਿਹਾ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਧਰਲੇ ਪਾਸੇ ਲਗਭਗ ਦੋ ਸੌ ਫੁੱਟ ਦਾ ਇੱਕ ਪਾੜ ਪਿਆ ਸੀ, ਜਿਸ ਦੇ ਨਾਲ ਪਾਣੀ ਪਿੰਡਾਂ ਦੇ ਵਿੱਚ ਚਲਾ ਗਿਆ ਸੀ ਤੇ ਉਹਨੇ ਮਾਰ ਕੀਤੀ ਸੀ ਪੂਰੇ ਰਾਵੀ ਨੇ। ਤੇ ਇਸ ਤੋਂ ਇਲਾਵਾ ਜਿਹੜੇ ਸੱਜੇ ਪਾਸੇ ਦੀਆਂ ਵੀ ਕੁਝ ਤਸਵੀਰਾਂ ਦਿਖਾ ਦੇਣਾ ਚਾਹੁੰਦਾ। ਸੱਜੇ ਪਾਸੇ ਤੁਸੀਂ ਦੇਖ ਸਕਦੇ ਹੋ, ਉਧਰ ਵੀ ਲਗਭਗ ਦੋ ਸੌ ਫੁੱਟ ਦਾ ਇੱਕ ਪਾੜ ਪਿਆ ਸੀ, ਜਿਸ ਦੇ ਨਾਲ ਪੂਰਾ ਘੋਨੇਵਾਲ ਪਿੰਡ ਤੇ ਹੋਰ ਵੀ ਜਿਹੜੇ ਇਹਦੇ ਚਪੇਟ ਦੇ ਵਿੱਚ ਪਿੰਡ ਆ ਚੁੱਕੇ ਸੀ। ਗੱਲਬਾਤ ਕਰ ਲੈਂਦੇ ਹਾਂ ਇੱਥੇ ਸੇਵਾਦਾਰਾਂ ਨਾਲ। ਸੇਵਾਦਾਰ ਬੜੀ ਦੂਰ ਦੂਰ ਤੋਂ ਆਏ ਨੇ। ਸਰਹਾਲੀ ਵਾਲੇ ਜਿਹੜੇ ਸੰਤ ਹੈ ਸੁੱਖਾ ਸਿੰਘ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇੱਥੇ ਸੇਵਾ ਚੱਲ ਰਹੀ ਹੈ। ਤੇ ਦੇਖੋ ਲੋਕ ਲਗਾਤਾਰ ਸੇਵਾ ਕਰ ਰਹੇ, ਇੱਥੋਂ ਮਿੱਟੀ ਚੱਕ ਕੇ ਤੁਸੀਂ ਬੰਨ ਤੋਂ ਉਧਰ ਲਿਜਾ ਕੇ ਜਿਹੜੀਆਂ ਟਰਾਲੀਆਂ ਆਉਂਦੀਆਂ ਨੇ ਇੱਥੇ ਛੱਡ ਜਾਂਦੀਆਂ ਤੇ ਉੱਥੇ ਜਾ ਕੇ ਪਾਉਂਦੀਆਂ। ਗੱਲਬਾਤ ਕਰ ਲੈਂਦੇ ਹਾਂ ਲੋਕਾਂ ਦੇ ਨਾਲ। ਜੀ ਕਿੱਥੋਂ ਆਏ ਵਾਹਿਗੁਰੂ ਤੁਸੀਂ?
ਮਾਵੇ ਪਿੰਡ ਤੋਂ ਆਏ ਜੀ।
ਕਿੱਥੋਂ ਆਏ ਜੀ?
ਮਾਵੇ ਪਿੰਡ ਤੋਂ, ਨਾਮਧਾਰੀ ਬਾਬੇ ਠਾਕੁਰ।
ਅੱਛਾ ਜੀ, ਅੱਛਾ ਜੀ, ਕਿੱਦਾਂ ਸੇਵਾ ਚੱਲਦੀ ਹੈ ਜੀ?
ਹਾਂਜੀ, ਇਹ ਸੇਵਾ ਜੀ ਬਾਬੇ ਸੁੱਖਾ ਸਿੰਘ ਕਰ ਰਹੇ ਆ, ਬੰਨ੍ਹ ਤੇ ਆਉਂਦੇ, ਹਰ ਸੇਵਾ ਤੇ ਜਾਂਦੇ ਬਾਬਾ ਰਣਜੀਤ ਸਿੰਘ ਗਊਸ਼ਾਲੇ ਵਾਲੇ।
ਅੱਛਾ, ਕਿੰਨੇ ਦਿਨ ਹੋ ਗਏ ਸੇਵਾ ਚੱਲਦੀ ਪਈ ਨੂੰ?
ਇੱਥੇ ਜੀ ਬਹੁਤ ਟਾਈਮ ਹੋ ਗਿਆ ਚੱਲਦੀ ਸੇਵਾ ਇੱਥੇ, ਰੋਜ਼ ਸੇਵਾ ਇੱਥੇ ਕਰ ਰਹੇ, ਚੱਲ ਰਹੀ।
ਅੱਛਾ
ਸਾਧ ਸੰਗਤ ਬੜੀ ਦੂਰ ਤੱਕ ਆ ਰਹੀ ਆ।
ਜੀ
ਮਹਾਵੇ ਪਿੰਡ ਬਾਬੇ ਠਾਕੁਰ ਦੇ ਬਾਬਾ ਰਣਜੀਤ ਸਿੰਘ ਗਊਸ਼ਾਲੇ ਵਾਲੇ ਸੇਵਾ ਕਰ ਰਹੇ।
ਜੀ ਮੈਂ ਹੋਰ ਵੀ ਦਿਖਾ ਦੇਣਾ ਕੁਝ ਤਸਵੀਰਾਂ। ਮੁੰਡੇ ਇੱਥੇ ਆਏ ਨੇ, ਨੌਜਵਾਨ ਵੀ ਇੱਥੇ ਲਗਾਤਾਰ ਸੇਵਾ ਕਰ ਰਹੇ ਨੇ। ਗੱਲਬਾਤ ਕਰ। ਹਾਂਜੀ ਵਾਹਿਗੁਰੂ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੱਜਣ ਸਿੰਘ ਜਥੇਦਾਰ, ਪਿੰਡ ਚੰਡੀਗੜ੍ਹ ਗੁਰੂ ਕਾ ਬਾਗ।
ਅੱਛਾ ਜੀ, ਕਿੱਥੋਂ ਆ ਜੀ ਤੁਸੀਂ? ਗੁਰੂ ਕਾ ਬਾਗ ਤੋਂ।
ਹਾਂਜੀ ਹਾਂਜੀ।
ਅੱਛਾ, ਕੀ ਲੱਗ ਰਿਹਾ ਜੀ ਇੱਥੇ?
ਇੱਥੇ ਮਿੱਟੀ ਦੇ ਮਤਲਬ ਤੋੜੇ ਲੱਗ ਰਹੇ ਨੇ। ਇੱਥੇ ਨੁਕਸਾਨ ਦੀ ਭਾਵਨਾ ਬਹੁਤ ਜ਼ਿਆਦਾ ਹੋਈ ਹੈ ਤੇ ਨੁਕਸਾਨ ਕਾਫੀ, ਕੋਠਿਆਂ 'ਚ ਪਾਣੀ ਚਲਾ ਗਿਆ ਏ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਕੁਝ ਬੱਚੇ ਵੀ ਗੁਜ਼ਰੇ ਨੇ ਬੇਵਫਾ, ਜਿਹੜੇ ਸਾਨੂੰ ਦੱਸੇ ਨਹੀਂ ਜਾ ਰਹੇ, ਤੇ ਡੰਗਰ ਮਾਲ ਤੇ ਕਾਫੀ ਗੁਜ਼ਰ ਗਿਆ ਨਾ।
ਅੱਛਾ ਜੀ।
ਤੇ ਆਮ ਸਮਾਨ ਜਿਹੜਾ ਲੋਕਾਂ ਦਾ ਇਹ ਇਹ ਬਹੁਤ ਨੁਕਸਾਨ ਹੋਇਆ ਏ। ਇਹ ਦੌਰਾਨ ਸਾਨੂੰ ਖਬਰਾਂ ਪਹੁੰਚੀਆਂ ਤੇ ਅਸੀਂ ਸੇਵਾ ਲੈ ਕੇ ਹਾਜ਼ਰ ਹੋਏ ਹਾਂ।
ਅੱਛਾ, ਇਹ
ਬਾਬਾ ਬੁੱਢਾ ਸਾਹਿਬ ਦਾ ਮਨ ਨੂੰ ਭਾਵੇ। ਸਤਿ
ਸਤਿ ਸ੍ਰੀ ਅਕਾਲ। ਦਰਿਆ ਕਿੱਧਰ ਹੈ
ਦਰਿਆ ਉਹ ਸਾਡੇ ਲਾਗੋਂ ਆਹ ਹੀ ਤੁਸੀਂ ਆ, ਤੁਸੀਂ ਦੇ ਅਗਲੇ ਬੰਨੇ ਉਹ ਜਿਹੜਾ ਨਿੰਮਾ ਨਿੰਮਾ ਦਿਖਦਾ ਨਾ, ਉਦੋਂ ਅਗਲੇ ਦਰਿਆ ਉਹ।
ਇਸ? ਹਾਂਜੀ ਹਾਂਜੀ, ਉਹ ਸਾਰਾ ਦਰਿਆ ਹੈ। ਇਹ ਜਿਹੜੀ ਜ਼ਮੀਨ ਦਰਿਆ ਦੀ ਹੈ।
ਉਹ ਸਾਰਾ ਦਰਿਆ, ਇਹ ਦਰਿਆ ਦੀ ਨਹੀਂ, ਇਹ ਤੁਸੀਂ ਉਰਲੀ ਆਈ ਪੱਟੀ, ਇਹ ਘੋਨੇਵਾਲ।
ਅੱਛਾ, ਇਹ ਕਿਹੜਾ ਹੈਗਾ? ਇਹ ਕੋਨੇ ਵਿੱਚ ਤੁਸੀਂ ਉਧਰ ਵੀ ਹੈ।
ਹਾਂਜੀ, ਜਿਹੜੀ ਤੁਸੀਂ ਰੁੜੀ ਆ, ਪਹਿਲਾਂ ਦਰਿਆ ਰੁੜਿਆ ਏ ਤੇ ਉਹਦਾ ਫਿਰ ਤੁਸੀਂ ਰੁੜੀ ਆ, ਫਿਰ ਪੁਲ ਟੱਪ ਕੇ ਕੁਝ ਨੌ ਫੁੱਟ ਦੇ ਪਾਣੀ ਤਕਰੀਬਨ ਪੁਲਾਂ ਦੇ ਉੱਦੀ ਲੰਘ ਚੁੱਕਾ ਏ।
ਅੱਛਾ ਅੱਛਾ ਅੱਛਾ
ਇਹ ਰਾਤ ਜਿਹੜੇ ਪਾਣੀ ਨੇ ਮਾਰ ਕੀਤੀ, ਉਹਨੇ ਬੰਨ ਸਾਰੇ ਰੋੜ ਕੇ ਦੁਨੀਆ ਦਾ ਨੁਕਸਾਨ ਕਾਫੀ ਕਰ ਚੁੱਕਾ ਹੈ।
ਅੱਛਾ, ਮਤਲਬ ਇੱਥੋਂ ਤਾਂ ਚਾਰ ਜਗ੍ਹਾ ਟੁੱਟਾ, ਪਿੱਛੇ ਵੀ ਟੁੱਟਾ ਹੈ।
ਪਿੱਛੋਂ ਟੁੱਟਾ ਤੇ ਟੁੱਟਾ ਏ,
ਪਿੱਛੋਂ ਕਿੰਨੀ ਜਗ੍ਹਾ ਟੁੱਟ ਟੁੱਟਿਆ?
ਪਿੱਛੋਂ ਦੋ ਤਿੰਨ ਜਗ੍ਹਾ ਤੇ ਟੁੱਟਾ ਏ।
ਹੁਣ ਤੁਸੀਂ ਪਹਿਲਾਂ ਇਹਨੂੰ ਭਰੋਗੇ ਕਿ ਉਹਨੂੰ ਪਹਿਲਾਂ ਭਰੋ?
ਨਹੀਂ, ਪਹਿਲਾਂ ਇਹਨੂੰ ਭਰਨ ਦਾ ਯਤਨ ਕੀਤਾ, ਜਿਹੜੇ ਬਹੁਤਾ ਸਾਨੂੰ ਹਾਜ਼ਰ ਨਾਜ਼ਰ ਕੰਮ ਜਾਪਿਆ ਏ।
ਅੱਛਾ ਜੀ, ਕਿਉਂਕਿ ਇਹਦੇ ਨਾਲ ਪਿੰਡਾਂ ਦਾ ਨੁਕਸਾਨ ਹੋ ਰਿਹਾ ਨਾ।
ਆਪ ਸਰਕਾਰਾਂ ਵੀ ਪਿੰਡਾਂ ਦਾ ਨੁਕਸਾਨ ਹੋ ਰਿਹਾ ਏ। ਇੱਕ ਬੱਤੀ ਨਹੀਂ ਆ ਰਹੀ, ਬੱਤੀ ਦਾ ਕਾਰੂ ਮਸਲਾ ਕੀਤਾ ਬਹੁਤ ਜ਼ਿਆਦਾ ਸਰਕਾਰਾਂ ਨੇ।
ਜੀ ਜੀ
ਇੱਕ ਸਾਨੂੰ ਬੱਤੀ ਦਿੱਤੀ ਏ ਇਸ ਨਗਰ ਨੂੰ, ਜਨਰੇਟਰ ਸੱਦ ਕੇ ਘਰਾਂ ਤੋਂ ਕੋਈ ਸਰਕਾਰ ਨੇ ਮਦਦ ਕੀਤੀ ਆ ਤੇ ਬੱਤੀ ਰਾਤੀ ਚਾਰਜ ਹੋਈ ਆ ਇੱਥੇ, ਪਹਿਲਾਂ ਨਹੀਂ ਸੀ।
ਜੀ ਜੀ। ਅੱਛਾ ਜੀ,
ਉਹ ਵੀ ਡੀਐਸਪੀ ਵੱਡੇ ਆਏ ਸਨ ਤੇ ਉਹਨਾਂ ਦੇ ਕਾਰਨ ਇਹ ਬੱਤੀ ਜਿਹੜੀ ਰਾਤ ਦੀ ਚਾਲੂ ਹੋਈ ਹੈ।
ਅੱਛਾ, ਹੁਣ ਇਹ ਕਿ- ਕਿੰਨੀ ਕੁ ਜਗ੍ਹਾ ਸੇਵਾ ਚੱਲ ਰਹੀ ਹੈ?
ਸੇਵਾ ਇਹ ਤਕਰੀਬਨ ਮੇਰੇ ਹਿਸਾਬ ਨਾਲ ਨਵਾਂ ਨੌਂ ਜ਼ਿਲ੍ਹਿਆਂ ਦੇ ਵਿੱਚ ਚੱਲ ਰਹੀ ਹੈ। ਨੌ ਨੌ ਜਗ੍ਹਾ ਜਗ੍ਹਾ ਤੇ ਚੱਲ ਰਹੀ ਹੈ, ਨੌ ਮਤਲਬ
ਨੌ ਜ਼ਿਲ੍ਹਿਆਂ ਦੇ ਵਿੱਚ ਸੇਵਾ ਚੱਲ ਰਹੀ। ਅੱਛਾ, ਇੱਥੇ ਹੁਣ ਇੱਥੇ ਕ- ਦੋ ਪਹਾੜਾਂ ਨੂੰ ਪੂਰੇ ਕੀਤੇ ਕਿ ਪਹਿਲਾਂ ਉਹਨੂੰ ਕਰ ਰਹੇ ਆ?
ਜਗ੍ਹਾ। ਪਹਿਲਾਂ ਆਪਾਂ ਉਹਨੂੰ ਕਰ ਰਹੇ ਹਾਂ ਐਸ ਬੰਨ ਨੂੰ, ਘੋਨੇਵਾਲ ਨੂੰ, ਫਿਰ ਆ ਇਹਦੀ ਸੇਵਾ ਵੇਖੋ ਕਿੱਦਣ ਹੁੰਦੀ ਹੈ, ਸਵੇਰੇ ਹੋ ਜੇ ਚਾਲੂ, ਕੱਲ੍ਹ ਹੋ ਜੇ।
ਅੱਛਾ ਜੀ, ਅੱਛਾ ਜੀ। ਅ-
ਅਜੇ ਇੱਕੋ ਪੁਲ ਮਤਲਬ ਕਾਮਯਾਬ ਹੋਇਆ ਹੈ।
ਜੀ ਵਾਹਿਗੁਰੂ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਮਹਾਵਾ, ਅਟਾਰੀ ਬਾਰਡਰ ਤੋਂ, ਪਿੰਡ ਮਹਾਵਾ।
ਗੁਰਪ੍ਰੀਤ ਸਿੰਘ, ਕਿੱਥੋਂ ਆਏ ਤੁਸੀਂ? ਅਟਾਰੀ ਬਾਰਡਰ, ਐਡੀ ਦੂਰੋਂ ਆਏ ਹੋ, ਸੇਵਾ ਵਾਸਤੇ ਆਏ ਹੋ?
ਹਾਂਜੀ ਵਾਹਿਗੁਰੂ ਜੀ। ਸਤਾਰਾਂ ਤਰੀਕ ਤੋਂ ਚਾਲੂ ਹੈ ਜੀ। ਸਤਾ- ਹਾਂਜੀ, ਜੋ ਇਹ ਕੰਮ ਹੋਇਆ ਦਰਿਆ ਦਾ ਸਤਾਰਾਂ ਤਰੀਕ ਤੋਂ।
ਅੱਛਾ ਜੀ, ਤੇ ਤੁਹਾਡੇ ਉੱਧਰ ਤਾਂ ਠੀਕ ਹੈ, ਸੇਫ ਹੈ ਤੁਹਾਡੇ, ਤਾਂ ਹੀ ਤੁਸੀਂ ਇੱਧਰ ਸੇਵਾ ਕਰਨ ਆ ਗਏ।
ਹਾਂਜੀ, ਉਹ ਉਹ ਸੇਫ ਬਾਰਡਰ ਏਰੀਆ ਠੀਕ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਵਧੀਆ ਆਉਣਾ ਵੀ ਚਾਹੀਦਾ ਜੀ।
ਪੰਜਾਬੀ ਪੰਜਾਬੀਆਂ ਦੇ ਕੰਮ ਆ ਰਹੇ ਆ। ਕਹਿੰਦੇ ਕਹਿੰਦੇ ਬਾਹਰਲੀਆਂ ਸੂਬੇ ਵਾਲੇ ਤਾਂ ਆ ਹੀ ਨਹੀਂ ਰਹੇ ਇੱਧਰ।
ਹਾਂਜੀ ਹਾਂਜੀ, ਇਹ ਤੇ ਨਹੀਂ ਹੁਣ ਆਉਣੇ ਚਾਲੂ ਹੋ ਗਏ ਵੀ।
ਹੁਣ ਹੋਏ ਨਾ ਜਦੋਂ ਲਾਹਨਤਾਂ ਪੈ ਗਈਆਂ ਕਹਿੰਦੇ।
ਹਾਂਜੀ ਹਾਂਜੀ ਹਾਂਜੀ, ਜਦੋਂ ਨਿਊਜ਼ ਵੇਖਿਆ ਨਾ, ਉਹ ਤੋਂ ਫਿਰ ਉਹਨਾਂ ਨੂੰ ਪਿਆ ਵੀ ਕੱਲ ਨੂੰ ਇਹਨੇ ਸਾਡੀ ਇਹਨਾਂ ਨੇ ਮਦਦ ਕਰਨੀ, ਹੁਣ ਅਸੀਂ ਕਰਾਈਏ ਇਹਨਾਂ ਦੀ।
ਡਾਂਗਾਂ ਇਹਨਾਂ ਹੀ ਫੇਰਨੀਆਂ ਪਿੰਡਾਂ 'ਚ ਆਇਆ ਨੂੰ
ਹਾਂਜੀ, ਇੱਕ ਨਾਲ ਜ਼ਰੂਰੀ ਇਹ ਰਸਤਾ ਜਿਹੜਾ ਰਸਤਾ
ਹਾਂਜੀ ਹਾਂਜੀ।
ਟਾਈਮ ਆ ਗਿਆ ਵਾ।
ਨਾ, ਇਹ ਰਾਹ ਬਣਾਉਣਾ ਜ਼ਰੂਰੀ ਆ, ਕਿਉਂਕਿ ਇਹ ਸੜਕ ਆ ਆਵਾਜਾਈ, ਤਾਂ ਕਰਕੇ ਇਹਨੂੰ ਪਹਿਲਾਂ ਲੱਗੇ ਆ।
ਅੱਛਾ, ਇਹ ਨਹੀਂ, ਇਹ ਸੜਕ ਹੈ, ਆਵਾਜਾਈ ਇੱਥੋਂ ਹੁੰਦੀ ਹੈ, ਪਿੰਡਾਂ ਦੀ ਇਹੀ ਰਸਤਾ ਹੈ।
ਹਾਂਜੀ, ਸੜਕ ਹੈ। ਹਾਂਜੀ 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 ਹਾਂਜੀ,
ਅੱਛਾ, ਇਹ ਜਿਹੜਾ ਉਹ ਵਾਲਾ ਜਿਹੜਾ ਬਣਿਆ ਸੀ ਬੰਨ, ਇਹ ਉਹ ਵਾਲਾ ਹੈ।
ਉਹ ਉਹ ਪਹਿਲਾਂ ਉਹ ਤੋਂ ਰਾਵੀ ਦਰਿਆ ਟੁੱਟਾ ਨਾ, ਤੇ ਫਿਰ ਗਾਂਹ ਇਹ ਤੋਂ ਟੁੱਟੇ ਆ।
ਅੱਛਾ ਜੀ, ਅੱਛਾ, ਤੇ ਹੁਣ ਕੀ ਲੱਗ ਰਿਹਾ ਅੱਗੋਂ ਕਿੰਨੀ ਕੁ ਦਿਨ ਤੱਕ ਹੋ ਜਾਏਗਾ?
ਵੇਖੋ ਜੀ, ਇਹ ਮੇਰੇ ਹਿਸਾਬ ਨਾਲ ਦੋ ਮਹੀਨੇ ਲੱਗ ਜਾਣੇ ਜਿੰਨੇ ਬੰਨ ਟੁੱਟੇ ਨਾ।
ਭਾਜੀ ਨੌਵਾਂ ਥਾਵਾਂ ਤੋਂ ਬੰਨ ਟੁੱਟਾ ਜੀ,
ਤੇ
ਨੌ ਥਾਵਾਂ ਤੋਂ? ਨਹੀਂ, ਇਸੇ ਜਗ੍ਹਾ ਤੇ?
ਨੌ ਥਾਵਾਂ ਤੋਂ ਬੰਨ। ਹਾਂਜੀ, ਇਹ ਲਾਈਨ ਸਿਰ ਹੀ ਬੰਨ ਟੁੱਟਾ ਹੈਗਾ ਜੀ ਨੌਵਾਂ।
ਇੱਥੇ ਵੀ ਸਭਰਾਈ ਜਿਹੜੀ ਬੰਨਾਂ ਦੀ ਸੇਵਾ ਨਾ ਸਾਰੀ ਬਾਬਾ ਸੁੱਖਾ ਸਿੰਘ ਜੀ ਹੈ, ਉਹਨਾਂ ਦੇ ਕੋਲ ਆ,
ਸ਼੍ਰੀ ਵਾਲੀ ਸਾਹਿਬ
ਅੱਛਾ ਜੀ,
ਸਰਹਾਲੀ ਸਾਹਿਬ ਵਾਲੇ। ਤੇ ਇਹ ਜਿੰਨੇ ਵੀ ਬੰਨ ਆ ਸਾਰੀ ਸੇਵਾ ਉਹਨਾਂ ਤੋਂ, ਜਿੱਦਾਂ ਸਭਰਾ ਵਾ ਇਧਰਲੀ ਸਾਈਡ ਤੇ ਟੁੱਟੇ ਬੰਨ, ਹਰ ਇੱਕ ਗੱਲ।
ਅੱਛਾ ਅੱਛਾ, ਤੁਸੀਂ ਨੌ ਜਗ੍ਹਾ ਦੱਸ ਰਹੇ ਹੋ, ਨੌ ਜਗ੍ਹਾ ਕਿਹੜੀ ਕਿਹੜੀਆਂ ਨੇ?
ਉਧਰ ਵੀ ਉਹਨਾਂ ਦੀ ਸੇਵਾ।
ਇਹ ਲੰਬੀ ਲਾਈਨ ਜੇ ਤੁਸੀਂ ਦੀ ਇਹ ਇੱਥੇ ਦੋ ਜਗ੍ਹਾ ਤੇ ਇੱਥੋਂ ਹੀ ਆ।
ਇੱਥੋਂ ਕਿੱਥੋਂ ਸ਼ੁਰੂ, ਇੱਥੋਂ ਸ਼ੁਰੂ, ਦੋ ਜਗ੍ਹਾ ਤੇ ਇੱਥੋਂ ਸ਼ੁਰੂ ਹੋ ਗਿਆ, ਮਤਲਬ ਇੱਥੋਂ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਇੱਧਰ ਨੌ ਜਗ੍ਹਾ ਹੈ।
ਹਾਂਜੀ ਹਾਂਜੀ, ਇੱਧਰ ਚਾਰ ਜਗ੍ਹਾ ਤੋਂ ਇੱਧਰ ਜੀ। ਹਾਂਜੀ, ਨੌ ਜਗ੍ਹਾ ਤੇ।
ਕਿੰਨੀ ਕਿੰਨੀ ਕੁ, ਜਿਵੇਂ ਇਹ ਦੋ ਸੌ ਫੁੱਟ ਦੇ ਨੇ, ਇੱਦਾਂ ਹੀ ਆ ਸਰ?
ਹਾਂਜੀ ਹਾਂ, ਏਦਾਂ ਹੀ ਆ, ਕੋਈ ਕਿੱਲੇ ਦੀ ਵਾੜ ਤੇ, ਕੋਈ ਅੱਧੇ ਕਿੱਲੇ ਦੀ ਵਾੜ ਤੇ ਇਦਾਂ।
ਕੋਈ ਪੰਜਾਹ ਫੁੱਟ, ਕੋਈ ਚਾਲੀ ਫੁੱਟ ਇਹਨਾਂ ਟੁੱਟਾ।
ਹਾਂਜੀ
ਆ ਜਿਸ ਤਰ੍ਹਾਂ ਹੁਣ ਆਹ ਕਿੱਲੇ ਕੁ ਦੀ ਵਾੜ ਤੇ ਹੈ ਜੀ, ਕਿੱਲੇ ਡੇਢ ਕਿੱਲੇ ਦੇ
ਇਹ ਹੁਣ ਮੰਨ ਲਓ ਆਹ ਸੌ ਆਹ ਸੌ ਸੌ ਫੁੱਟ ਦੇ ਲਾਗੇ ਜਾ ਕੇ ਹੋਣਾ ਵਾ ਉਹ ਆਇਆ।
ਹਾਂਜੀ,
ਅੱਛਾ, ਸੌ ਫੁੱਟ ਦੇ ਲਾਗੇ ਛਾਗੇ ਹੈ।
ਹਾਂਜੀ,
ਅੱਛਾ, ਤੇ ਅੱਗੋਂ ਹੁਣ ਕਿੱਦਾਂ ਲੱਗਦਾ ਕਿ ਜਲਦੀ ਜਲਦੀ ਕਰ ਦੇਵਾਂਗੇ?
ਹੋ ਜਾਏਗਾ ਜੀ।
ਵੇਖੋ ਜੀ, ਇਹ ਤੇ ਹੁਣ ਮਹਾਂਪੁਰਸ਼ਾਂ ਨੇ ਲਾਈ ਸੇਵਾ, ਜਦੋਂ ਉਹਨਾਂ ਦੀ ਕਿਰਪਾ ਹੋਣੀ ਆ, ਸਾਰੀ ਸੰਗਤ ਲੱਗੀ ਹੋਣਾ। ਕੋਈ ਪੰਜਾਂ ਪੰਜਾਂ ਥਾਵਾਂ ਤੇ ਪੰਜਾਂ ਥਾਵਾਂ ਤੇ ਬਾਬਾ ਜੀ ਦੀ ਸੰਗਤ ਚੱਲ ਲਾਈ ਆ, ਉੱਥੇ ਕੰਮ ਚੱਲਣ ਦੀ ਸੇਵਾ।
ਜਿੱਥੇ ਸੰਗਤ ਆ ਬਾਬਾ ਜੀ ਉੱਥੇ ਸਭ ਕੁਝ ਆ। ਇਹਦੇ ਬਾਬਾ ਜੀ ਦਰਿਆ ਬੰਨਣ ਵਾਲੀਆਂ ਫੌਜਾਂ ਆ, ਤੁਹਾਨੂੰ
ਦਰਿਆ ਬੰਨਣ ਵਾਲੀਆਂ।
ਅੱਛਾ ਜੀ,
ਪਤਾ ਦਰਿਆਵਾਂ ਨਾਲ ਮੱਥਾ ਲਾ ਲਾਉਣ ਵਾਲੀਆਂ ਫੌਜਾਂ ਏ।
ਪੰਜਾਬੀ ਆ,
ਸਰਕਾਰਾਂ ਦਾ ਕੀ ਕੰਮ ਹੈ?
ਕੁਛ ਨਹੀਂ।
ਸਰਕਾਰਾਂ ਭਾਜੀ, ਸਰਕਾਰਾਂ ਦਾ ਵੇਖੋ ਭਾਜੀ ਕੋਈ ਇੱਥੇ ਹੈ ਨਹੀਂ ਜੇ।
ਉਹਦੇ ਜੀ ਫੋਟੋ ਲਵਾਉਣ ਆਉਂਦੇ ਆ
ਜਿੱਥੇ ਸੰਗਤ ਖੜ ਜੇ ਨਾ ਉੱਥੇ ਸਰਕਾਰ ਨਹੀਂ ਖੜ ਸਕਦੀ।
ਸੰਗਤ ਅ, ਸਰਕਾਰ ਸਹਿਯੋਗ ਕਰ ਰਹੀ ਹੈ ਕਿ ਨਹੀਂ ਥੋੜਾ ਬਹੁਤਾ?
ਵੇਖੋ ਜੀ, ਸਾਨੂੰ ਸਾਨੂੰ ਸਰਕਾਰ ਦਾ ਕੋਈ ਸੰਯੋਗ ਦਾ ਨਹੀਂ ਹੈ। ਸਾਡੇ ਪੰਜਾਬੀ ਭਰਾ ਬਹੁਤ ਕੁਝ ਲੈ ਕੇ ਆ ਗਏ ਆ, ਲੰਗਰ ਪਾਣੀ, ਛੇ ਛੇ ਮਹੀਨੇ ਦਾ ਖਾਣਾ ਕਰਾਤਾ ਨਾ ਜਮਾ ਵੀ ਤੁਸੀਂ ਕਰੋ, ਕੋਈ ਗੱਲ ਨਹੀਂ ਹੈ। ਸਰਕਾਰ ਸਿਰਫ ਸੁਖਬੀਰ ਬਾਦਲ ਦਿਆ ਫਿਰਨਾ, ਜੋ ਅਸੀਂ ਵੇਖਣੇ ਆ ਉਹ ਕੈਸ਼ ਦਿੰਦਾ ਹਰ ਇੱਕ ਬੰਦੇ ਨੂੰ ਜਦੋਂ ਲੋੜ ਪੈਂਦੀ ਹੈ।
ਹਾਂਜੀ, ਪਰ ਉਹਨੂੰ ਵੀ ਲੋਕੀ ਕਹਿੰਦੇ ਡਰਾਮਾ ਕਰ ਰਿਹਾ।
ਜੇ ਨਹੀਂ ਨਹੀਂ, ਡਰਾਮਾ ਡਰਾਮਾ ਤਾਂ ਉਹ ਹੁੰਦਾ ਜਿਹੜਾ ਲਾਰਾ ਲਾ ਕੇ ਚੱਲ ਜਾਣਾ ਵੀ ਮੈਂ ਤੁਹਾਨੂੰ ਦਊਂਗਾ, ਦੇਣੇ ਉਹ ਜਿਹੜੇ ਮੌਕੇ ਤੇ ਕੱਢ ਕੇ ਦਿੰਦਾ, ਕਿੰਨੇ ਪੈਸੇ ਦੇ ਲਓ ਜੀ, ਦੋ ਲੱਖ ਫੜ ਲਓ, ਤਿੰਨ ਲੱਖ, ਇਹ ਤੇ ਸੇਵਾ ਹੋ ਗਈ ਨਾ।
ਹਾਂ ਹਾਂ,
ਜਿਹੜਾ ਕਹਿ ਦੇਣਾ ਬਹਿ ਕੇ ਉੱਥੇ ਫੋਟੋ ਖਿਚਾਲੀ ਰੋਟੀ ਖਾ ਕੇ ਜਦੋਂ ਮੈਂ ਜਨਤਾ ਵਿੱਚ ਫਿਰਨਾ, ਉਹ ਗੱਲ ਨਹੀਂ ਕੋਈ ਇਹਦਾ।
ਤੁਸੀਂ ਸਮਝਦੇ ਹੋ ਦੋ ਲੱਖ ਰੁਪਏ ਬਹੁਤ ਹੈ? ਜਿਵੇਂ ਦੋ ਦੋ ਲੱਖ ਰੁਪਏ ਤਾਂ ਥੋੜਾ ਹੈ ਕਿ ਜ਼ਿਆਦਾ? ਕਮਾਇਆ ਤਾਂ ਬਹੁਤ ਹੈ ਇਹਨਾਂ ਨੇ ਆਪਣੇ ਟਾਈਮ ਤੇ।
ਜੀ। ਦੇਵਣ ਵੀ ਨਾ ਹੀ ਆ ਦੇਣ ਦਾ, ਦੇਣ ਹੀ ਪਬਲਿਕ ਹੀ ਦੇ ਰਹੀ ਆ।
ਕੋਈ ਮੰਤਰੀ ਥੋੜ੍ਹਾ ਦੇ ਰਿਹਾ, ਕੋਈ ਸਰਕਾਰ ਥੋੜ੍ਹਾ ਦੇ ਰਹੀ।
ਹਾਂ।
ਇਹ ਤੇ ਬਾਬੇ ਸਰਹਾਲੀ ਵਾਲੇ ਮਹਾਂਪੁਰਸ਼ ਆ, ਪਾਤਸ਼ਾਹ ਸਾਧੂ ਪੁੱਜੇ ਆ, ਇਹਨਾਂ ਦੇ ਥਾਂ ਥਾਂ ਬੰਨ ਮਾਰਨ ਡਏ ਆ ਦਰਿਆਵਾਂ ਨੂੰ।
ਹਾਂਜੀ।
ਜੀ।
ਸਰਕਾਰ ਦੀ ਸਾਨੂੰ ਕੋਈ ਮਿਹਨਤ ਨਹੀਂ, ਸਾਡਾ ਖਾਲਸਾ ਕਾਇਮ ਚਾਹੀਦਾ।
ਖਾਲਸਾ ਕਾਇਮ ਚਾਹੀਦਾ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਤਸਵੀਰਾਂ ਤੁਹਾਨੂੰ ਘੋਨੇਵਾਲ ਦੀਆਂ ਦਿਖਾ ਰਹੇ ਹਾਂ। ਜੈਕਾਰਿਆਂ ਤੋਂ ਸ਼ੁਰੂ ਹੁੰਦੀ ਹੈ ਸੇਵਾ ਤੇ ਜੈਕਾਰਿਆਂ ਤੇ ਖਤਮ ਹੋ ਜਾਂਦੀ ਹੈ, ਤੇ ਉਹਨਾਂ ਨੂੰ ਇੱਕੋ ਹੀ ਉਮੀਦ ਆ, ਨਾ ਸਰਕਾਰਾਂ ਦੀ, ਸਿਰਫ ਖਾਲਸਾ ਉਹਨਾਂ ਦੇ ਨਾਲ ਖੜਾ ਰਹੇ ਤਾਂ ਇੱਥੇ ਸਾਰੇ ਬੰਨ ਪੂਰੇ ਜਾ ਸਕਦੇ ਨੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, Oneindia Punjabi, ਘੋਨੇਵਾਲ।